ਤੇ ਆ ਦੇਖੋ ਜਿਹੜੀ ਉਹਨੇ ਪਾਰਕਿੰਗ ਚੱਲਦੀ ਹੈ ਏਸੀ ਮਾਰਕੀਟ ਦੇ ਬਾਹਰ ਜਿਹੜਾ ਇਹ ਆਪਣਾ ਨਾਲੇ ਦੇ ਉੱਤੇ ਬੰਦ ਹੋਏ ਹੋਏ ਆ ਇਹ ਪਟਿਆਲਾ ਸ਼ਹਿਰੀਏ ਨੂੰ ਇੰਨਾ ਤੰਗ ਕੀਤਾ ਜਾਂਦਾ ਉਹਰੇ ਆ ਕੇ ਜੀ 20 20 30 30 ਰੁਪਏ ਹਰ ਕਾਰ ਤੋਂ ਲੈਂਦੇ ਆ ਤੇ 1500 ਤੋਂ 2000 ਕਾਰ ਦਿੱਲੀ ਉਰੇ ਆਉਂਦੀ ਹੈ ਜੀ ਇਹ 50 60000 ਰੁਪਏ ਜਿਹੜਾ ਇਹ ਇਕੱਠਾ ਕਰਦੇ ਆ ਜਿਹੜਾ ਕਿ ਥੋੜੇ ਐਕਸਟ੍ਰਕਚਰਸ ਨਹੀਂ ਜਾਂਦਾ ਕੋਈ ਖਜ਼ਾਨੇ ਚ ਨਹੀਂ ਜਾਂਦਾ ਕੋਈ ਟੈਂਡਰ ਨਹੀਂ ਇਸ ਚੀਜ਼ ਦਾ ਹੋਇਆ ਇਹਨਾਂ ਨੇ ਗੁੰਡੇ ਉਰੇ ਖੜਾ ਰੱਖਿਆ ਜੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਬੀਜੇਪੀ ਤੋਂ ਪਹਿਲਾਂ ਇੱਕ ਪਟਿਆਲਾ ਸ਼ਹਿਰੀ ਵੱਲੋਂ ਕਦਮ ਚੱਕ ਰਿਹਾ ਮੈਂ ਸਹੀ ਗੱਲ ਦੱਸਾਂ ਤੁਹਾਨੂੰ ਠੀਕ ਹੈ ਦੇਖ ਦੇਖਿਆ ਨਹੀਂ ਜਾਂਦਾ ਜਿਹੜਾ ਬੰਦਾ ਇੱਕ ਰਿਸਪੌਂਸੀਬਲ ਬੰਦਾ ਹੈ ਇਸ ਸ਼ਹਿਰ ਦਾ ਜ਼ਿੰਮੇਵਾਰ ਰੈਜ਼ੀਡੈਂਟ ਆ ਦੇਖੋ ਉਹ ਤੋਂ ਦਾ ਸਿਆਹ ਨਹੀਂ ਜਾਊਗਾ ਜੀ ਸਾਲ ਪਹਿਲਾਂ ਵੀ ਮੈਂ ਬੰਦ ਕਰਾਇਆ ਜੀ ਇਹ ਪੋਲੀਟੀਕਲ ਪੈਟਰੋਨੇਜ ਦੇ ਥੱਲੇ ਹੀ ਹੁੰਦਾ ਹੈ ਜੀ ਇਹ ਲੋਕ ਹੀ ਕਰਾਉਂਦੇ ਆ ਪੋਲੀਟੀਕਲ ਬੰਦੀ ਕਰਾਉਂਦੇ ਆ ਤੇ ਮੈਂ ਆ ਕੇ ਪਿਛਲੀ ਵਾਰ ਵੀ ਬੰਦ ਕਰਾਈ ਸੀ ਇਸ ਵਾਰ ਫੇਰ ਬੰਦ ਕਰਾਈਏ ਜੀ ਸਤਿ ਸ਼੍ਰੀ ਅਕਾਲ ਮੈਂ ਪ੍ਰੋਫੈਸਰ ਸੁਮੇਰ ਹਾਂ ਜੀ ਪਟਿਆਲੇ ਤੋਂ ਤੇ ਮੈਂਬਰ ਹੈਗਾ ਜੀ ਬੀਜੇਪੀ ਐਗਜ਼ੈਕਟਿਵ ਪਟਿਆਲਾ ਸੋਰੀ ਪੰਜਾਬ ਸਟੇਟ ਦਾ ਜੀ ਮੈਂ ਤੇ ਆ ਦੇਖੋ ਜਿਹੜੀ ਉਹਨੇ ਪਾਰਕਿੰਗ ਚੱਲਦੀ ਹੈ ਏਸੀ ਮਾਰਕੀਟ ਦੇ ਬਾਹਰ ਜਿਹੜਾ ਇਹ ਆਪਣਾ ਨਾਲੇ ਦੇ ਉੱਤੇ ਬੰਦ ਹੋਏ ਹੋਏ ਆ ਇਹ ਪਟਿਆਲਾ ਸ਼ਹਿਰੀਏ ਨੂੰ ਇੰਨਾ ਤੰਗ ਕੀਤਾ ਜਾਂਦਾ ਉਹਰੇ ਆ ਕੇ ਜੀ 20 20 30 30 ਰੁਪਏ ਹਰ ਕਾਰ ਤੋਂ ਲੈਂਦੇ ਆ ਤੇ 1500 ਤੋਂ 2000 ਕਾਰ ਡੇਲੀ ਉਹਰੇ ਆਉਂਦੀ ਹੈ ਜੀ ਇਹ 50 60000 ਰੁਪਏ ਜਿਹੜਾ ਇਹ ਇਕੱਠਾ ਕਰਦੇ ਆ ਜਿਹੜਾ ਕਿ ਥੋੜੇ ਐਕਸੈਕਚਰਸ ਨਹੀਂ ਜਾਂਦਾ ਕੋਈ ਖਜ਼ਾਨੇ ਚ ਨਹੀਂ ਜਾਂਦਾ ਕੋਈ ਟੈਂਡਰ ਨਹੀਂ ਇਸ ਚੀਜ਼ ਦਾ ਹੋਇਆ ਇਹਨਾਂ ਨੇ ਗੁੰਡੇ ਓਰੇ ਖੜਾ ਰੱਖਿਆ ਜੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਤੇ ਆਹ ਦੇ ਪਹਿਲਾਂ ਵੀ ਮੈਂ ਓਰੇ ਆਇਆ ਸੀ ਸਾਲ ਪਹਿਲਾਂ ਕਾਨਫਰੰਸ ਕੀਤੀ ਸੀ ਤੇ ਬੰਦ ਕਰਾਈ ਸੀ ਪਾਰਕਿੰਗ ਅੱਜ ਮੈਨੂੰ ਫੇਰ ਪਤਾ ਲੱਗਿਆ ਵੀ 15-20 ਦਿਨਾਂ ਤੋਂ ਇਹ ਫੇਰ ਦੁਬਾਰਾ ਜਿਹੜੀ ਹੈਗੀ ਆ ਉਹ ਪਾਰਕਿੰਗ ਤੇ ਦੁਬਾਰਾ ਫੇਰ ਇਹਨਾਂ ਨੇ ਲਾਤੀ ਓਰੇ ਜੀ ਮੈਂ ਓਰੇ ਆਇਆ ਤਾਂ ਓਰੇ ਪਾਰਕਿੰਗ ਦੀ ਪਰਚੀਆਂ ਕੱਟ ਰਹੀਆਂ ਸੀਗੀ ਆਹ ਪਰਚੀ ਹੈ ਜੀ ਆਹ ਪਰਚੀ ਹੈ ਜੀ ਦੇਖੋ ਇਹ ਅੱਜ ਦੀ ਤਰੀਕ ਪਾਈ ਹੈ ਜੀ 2 ਤਰੀਕ ਮਾਰਚ ਦਾ ਮਹੀਨਾ ਇਹ ਮੇਰੇ ਸਾਹਮਣੇ ਬੰਦਾ ਕੱਟ ਕੇ ਜਦੋਂ ਅਸੀਂ ਕੋਲ ਗਏ ਭੱਜ ਗਿਆ ਜੀ ਉਹ ਭੱਜ ਜਾਂਦੇ ਸ਼ ਦੇਖੋ ਪਿਛਲੀ ਵਾਰ ਤਾਂ ਇੱਥੇ ਗੱਲ ਛੱਡਤੀ ਸੀ ਵੀ ਜਿਹੜੇ ਬੰਦੇ ਉਰੇ ਸੀਗੇ ਉਹਨਾਂ ਤੱਕ ਹੀ ਕਾਰਵਾਈ ਕੀਤੀ ਗਈ ਇਸ ਵਾਰੀ ਮੈਂ ਇਹ ਵਾਅਦਾ ਕਰਦਾ ਪਟਿਆਲਾ ਵਾਸੀਆਂ ਨੂੰ ਵੀ ਜਿਹੜੇ ਵੀ ਹੱਥ ਨੇ ਇਹਨਾਂ ਦੇ ਪਿੱਛੇ ਜਿਹੜੇ ਬੰਦੇ ਉਰੇ ਖੜਾਉਂਦੇ ਆ ਇਹ ਦੇਖੋ ਜੀ ਇੰਪਰੂਵਮੈਂਟ ਟਰਸਟ ਦੀ ਜਗਾ ਇਹ ਇਹ ਪਤਾ ਕਰੂੰਗਾ ਮੈਂ ਵੀ ਇਹ ਬੰਦਾ ਕੌਣ ਖੜਾਉਂਦਾ ਕਿੱਥੇ ਪੈਸਾ ਜਾਂਦਾ ਦਿੱਲੀ ਦਾ 50000 ਰੁਪਇਆ ਜਿਹੜਾ ਸਟੇਟ ਨੂੰ ਲੁੱਟਿਆ ਜਾਂਦਾ ਜੀ ਲੋਕਾਂ ਨੂੰ ਤੰਗ ਕੀਤਾ ਜਾਂਦਾ ਉਰੇ ਭੈਣਾਂ ਲੋਕਾਂ ਦੀਆਂ ਆਉਣੀਆਂ ਮਾਵਾਂ ਆਉਂਦੀਆਂ ਨਹੀਂ ਵਾਈਫ ਆਉਂਦੇ ਲੋਕਾਂ ਦੇ ਇੱਥੇ ਕਾਰਾਂ ਆਉਂਦੇ ਤੇ ਗੁੰਡੇ ਜਾ ਕੇ ਪਰਚੀਆਂ ਦਿੰਦੇ ਆ ਪ੍ਰੈਸਰ ਇਸ ਤੋਂ ਪਹਿਲਾਂ ਬੰਦ ਕਰਾ ਚੁੱਕੇ ਹੋ ਲੱਗਦਾ ਕਿ ਇਹ ਪਿੱਛੇ ਕੋਈ ਰਾਜਨੀਤਿਕ ਹੱਥ ਹੈ ਕਿ ਜਿਸ ਦਾ ਕਾਰਨ ਕਿ ਮੌਜੂਦਾ ਸਰਕਾਰ ਹੈ ਉਹਨਾਂ ਵੱਲੋਂ ਕੋਈ ਕਦਮ ਨਹੀਂ ਚੁੱਕਿਆ ਗਿਆ ਤੁਸੀਂ ਭਾਜਪਾ ਕੋਲ ਵਾਜਰੂ ਚੱਕਰੀਓ ਦੇਖੋ ਜੀ ਮੈਂ ਬੀਜੇਪੀ ਤੋਂ ਪਹਿਲਾਂ ਇੱਕ ਪਟਿਆਲਾ ਸ਼ਹਿਰੀ ਵੱਲੋਂ ਕਦਮ ਚੱਕ ਰਿਆਂ ਮੈਂ ਸਹੀ ਗੱਲ ਦੱਸਾਂ ਤੁਹਾਨੂੰ ਠੀਕ ਹੈ ਦੇਖਿਆ ਨਹੀਂ ਜਾਂਦਾ ਜਿਹੜਾ ਬੰਦਾ ਇੱਕ ਰਿਸਪੌਂਸੀਬਲ ਬੰਦਾ ਹੈ ਇਸ ਸ਼ਹਿਰ ਦਾ ਜ਼ਿੰਮੇਵਾਰ ਰੈਜ਼ੀਡੈਂਟ ਆ ਦੇਖੋ ਉਹ ਤੋਂ ਦਾ ਸਿਆਹ ਨਹੀਂ ਜਾਊਗਾ ਜੀ ਸਾਲ ਪਹਿਲਾਂ ਵੀ ਮੈਂ ਬੰਦ ਕਰਾਇਆ ਜੀ ਇਹ ਪੋਲਿਟੀਕਲ ਪੈਟਰੋਨੇਜ ਦੇ ਥੱਲੇ ਹੀ ਹੁੰਦਾ ਹੈ ਜੀ ਇਹ ਲੋਕ ਹੀ ਕਰਾਉਂਦੇ ਆ ਪੋਲਿਟੀਕਲ ਬੰਦੀ ਕਰਾਉਂਦੇ ਆ ਤੇ ਮੈਂ ਆ ਕੇ ਪਿਛਲੀ ਵਾਰ ਵੀ ਬੰਦ ਕਰਾਈ ਸੀ ਇਸ ਵਾਰ ਫੇਰ ਬੰਦ ਕਰਾਈਏ ਜੀ ਸਰ ਸਾਹਿਬ ਇਹ ਮਤਲਬ ਇਹ ਨਹੀਂ ਤਾਹੋ ਤਰ੍ਹਾਂ ਲਈ ਹੋਏ ਨੇ ਕੋਈ ਪੁਜੀਸ਼ਨ ਨਹੀਂ ਹੋਈ ਦੇਖੋ ਜੇ ਇਹਨਾਂ ਨੇ ਕੋਈ ਅਥਾਰਟੀ ਲਈ ਆ ਤਾਂ ਉਹ ਤੇ ਮੈਂ ਉਹਨੂੰ ਕੋਈ ਮਾਰ ਥੋੜੀ ਰਿਆ ਸੀ ਮੈਂ ਤਾਂ ਬੁਲਾ ਰੇ ਸੀ ਉਹ ਰਿਆ ਗਲਤਾ ਸੁਣ ਸਾਨੂੰ ਕੋਈ ਕਾਗਜ਼ ਤਾਂ ਦਿਖਾ ਦੇ ਫਿਰ ਖੜੇ ਨਹੀਂ ਸਾਰੇ ਭੱਜ ਗਏ ਤੇ ਜੇ ਇਹਨਾਂ ਕੋਲ ਕੋਈ ਲੀਗਲ ਡਾਕੂਮੈਂਟ ਹੁੰਦਾ ਤਾਂ ਮੈਨੂੰ ਇਹ ਲੱਗਦਾ ਵੀ ਇੱਥੇ ਖੜ ਕੇ ਸਾਡੀ ਇਹ ਗੱਲ ਸੁਣਦੇ ਸਾਨੂੰ ਕੋਈ ਕਾਗਜ਼ ਦਿਖਾਉਂਦੇ ਪਹਿਲਾਂ ਵੀ ਅਧਿਕਾਰੀਆਂ ਨਾਲ ਕੋਈ ਗੱਲ ਹੋ ਗਈ ਕਿੰਨੀ ਚਿਰ ਸੁਣਵਾਈ ਨਹੀਂ ਹੋਈ ਸਕੇ ਪਹਿਲਾਂ ਦਿਖਾ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਜੀ ਸਾਲ ਹੋ ਗਿਆ ਸਾਰੇ ਪੇਪਰਸ ਨੇ ਕਵਰ ਕੀਤੀ ਸੀ ਉਹ ਉਸ ਟਾਈਮ ਦੇ ਉੱਤੇ ਸਾਰੇ ਮੀਡੀਆ ਨੇ ਕਵਰ ਕੀਤੀ ਸੀ ਭਾਈਆਂ ਨੇ ਤੁਹਾਡੇ ਤੁਸੀਂ ਸਾਥ ਦਿੱਤਾ ਉਦੋਂ ਅੱਜ ਫੇਰ ਸਾਥ ਦਿੱਤਾ ਐਡਮਿਨਿਸਟ੍ਰੇਸ਼ਨ ਨੂੰ ਸਾਰਾ ਪ ਇਹ ਕੋਈ ਇਹ ਤਾਂ ਹੈ ਨਹੀਂ ਵੀ ਗਲੀ ਦੇ ਪਿੱਛੇ ਚੋਰੀ ਹੋ ਰਹੀ ਹੈ ਨਾ ਕੋਈ ਚੇਨ ਖਿੱਚ ਰਿਹਾ ਜੀ ਇਹਦਾ ਸ਼ਰਿਆਮ ਡਾਕਾ ਮਾਰ ਰਹੇ ਆ ਇਹਦਾ ਸੜਕ ਦੇ ਵਿੱਚ ਬਿਲਕੁਲ ਸੈਂਟਰ 'ਚ ਇਹ ਪਟਿਆਲੇ ਦੇ ਸੈਂਟਰ 'ਚ ਖੜੇ ਆ ਜੀ ਆਪਾਂ ਤੇ ਇੱਥੇ ਇਹ ਸ਼ਰਿਆਮ ਡਾਕਾ ਮਾਰ ਰਹੇ ਆ ਆਹ ਪਰਚੀਆਂ ਦੇ ਥਰੂ ਇਹਨੂੰ 20 ਜਾਂ 30 ਰੁਪਏ ਨਾਲ ਦਿਨ ਦੀ 2000 ਕਾਰ ਗਿਣੋ ਤੇ ਇਹ ਗਿਣੋ ਵੀ ਕਿੰਨਾ ਲਾਸ ਪਟਿਆਲਾ ਸ਼ਹਿਰ ਨੂੰ ਹੋ ਰਿਹਾ ਜੀ ਹੁੰਦਾ ਜੀ 100% ਹੁੰਦਾ ਆਮ ਆਦਮੀ ਪਾਰਟੀ ਦੀ ਸਭ ਤੋਂ ਪਹਿਲੀ ਕੀ ਸੀ ਅਸੀਂ ਪੈਸਾ ਇਕੱਠਾ ਕਰਾਂਗੇ ਮਾਈਨਿੰਗ ਜੋ ਬਚਾਵਾਂਗੇ ਅਸੀਂ ਲਿਕਰ ਪਾਲਿਸੀ ਚੋ ਬਚਾਵਾਂਗੇ ਅਸੀਂ ਇਹ ਜਿਹੇ ਇਲੀਗਲ ਜੋ ਭੰਦੇ ਚੱਲਦੇ ਉਹਨਾਂ ਤੋਂ ਬਚਾਵਾਂਗੇ ਆ ਟੈਂਡਰ ਦੇਖੋ ਜੀ ਜਿਹੜੀ ਐਡਵਰਟਾਈਜ਼ਿੰਗ ਦਾ ਟੈਂਡਰ ਆ ਉਹ ਹਰ ਸਾਲ ਹੁੰਦਾ ਸੀ ਪਹਿਲਾਂ ਜਿਹੜੀ ਆਪਣੇ ਲੱਗੇ ਯੂਨੀਪੋਲ ਲੱਗੇ ਆ ਸ਼ਹਿਰ ਦੇ ਉਹ ਠੇਕੇ ਦੇ ਚੜਦੇ ਸੀ ਮੈਨੂੰ ਸ਼ੱਕ ਆ ਇਸ ਵਾਰ ਤਾਂ ਉਹ ਵੀ ਨਹੀਂ ਚੜੇ ਉਥੇ ਜੇ ਉਹ ਐਡਵਰਟਾਈਜ਼ਮੈਂਟ ਲੱਗਦੀ ਹੈ ਉਹ ਆਮ ਆਦਮੀ ਪਾਰਟੀ ਦੀ ਲੱਗਦੀ ਉਹ ਸਰਕਾਰ ਵੀ ਇਨਵੋਲਵ ਹੋ ਰਹੇ ਨੇ ਕਿ ਕਿਹੜੇ ਪੈਸੇ ਲੈ ਕੇ ਇਹਨਾਂ ਨੂੰ ਕਮਿਸ਼ਨ ਦੇ ਰਹੇ ਨੇ ਦੇਖੋ ਮੈਂ ਪੈਸੇ ਦੀ ਗੱਲ ਤਾਂ ਨਹੀਂ ਕਰ ਸਕਦਾ ਬਿਨਾਂ ਦੇਖੇ ਪਰ ਇਨਵੋਲਵਮੈਂਟ ਤਾਂ ਬਿਨਾਂ ਖੁਸ਼ੀ ਨਹੀਂ ਹੋ ਹੁਣ ਇਹ ਤਾਂ ਮੈਂ ਜੇ ਉਰੇ ਆ ਗਿਆ ਤਾਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਨਹੀਂ ਦਿਖ ਰਿਹਾ ਜੀ ਉਰੇ ਕੀ ਹੋ ਰਿਹਾ ਹੈ ਨਾ ਜੀ ਜਾਂ ਐਸਐਸਪੀ ਨੇ ਆਪਣੇ ਮਾਨਯੋਗ ਪਟਿਆਲੇ ਦੇ ਉਹਨਾਂ ਨੂੰ ਨਹੀਂ ਪਤਾ ਉਰੇ ਇਲੀਗਲ ਪਾਰਕਿੰਗ ਹੁੰਦੀ ਹੈ ਉਹ ਛੋਟੀ ਜਗ੍ਹਾ ਨਹੀਂ ਹੈ ਜੀ ਇਹ ਹਾਰਟ ਆ ਪਟਿਆਲੇ ਦਾ ਜੇ ਉਰੇ ਹਾਲ ਹੈ ਤਾਂ ਤੁਸੀਂ ਆਪ ਸੋਚੋ ਵੀ ਆਮ ਜਗ੍ਹਾ ਤੇ ਕੀ ਹਾਲ ਹੋਊਗਾ ਥੈਂਕ ਯੂ ਜੀ